ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ ਸਾਡੇ ਨਵੇਂ ਬਲੌਗ ਵਿੱਚ। ਤੇ ਅੱਜ ਆਪਾਂ ਖੜੇ ਆ ਪਟਿਆਲਾ ਸ਼ਹਿਰ ਤੇ ਪਟਿਆਲੇ ਤੋਂ ਆਪਾਂ ਤੁਹਾਨੂੰ ਅੱਜ ਲੈ ਕੇ ਚੱਲਾਂਗੇ ਇਸ ਰੂਟ ਦੀ ਸਭ ਤੋਂ ਜਿਹੜੀ ਮਤਲਬ ਬਿਜ਼ੀ ਟ੍ਰੇਨ ਹੈ, Rishikesh ਤੋਂ ਲੈ ਕੇ ਜਿਹੜੀ ਗੰਗਾਨਗਰ ਜਾਂਦੀ ਹੈ, ਗੰਗਾਨਗਰ ਐਕਸਪ੍ਰੈਸ ਕਹਿ ਦਿੰਦੇ ਆਪਾਂ ਉਹਨਾਂ ਨੂੰ, ਇੱਕ ਸੌ ਅਠਤਾਲੀ ਸੋਲਾਂ ਨੰਬਰ, ਜੋ ਕਿ ਇਸ ਰੂਟ ਦੀ ਸਭ ਤੋਂ ਬਿਜ਼ੀ ਟ੍ਰੇਨ ਹੈ। ਅੱਜ ਆਪਾਂ ਤੁਹਾਨੂੰ ਉਹਦੇ ਵਿੱਚ ਸਫ਼ਰ ਕਰਾਵਾਂਗੇ। ਸੋ ਤੁਹਾਨੂੰ ਆਪਾਂ ਦਿਖਾਵਾਂਗੇ ਉਹਦੇ ਵਿੱਚ ਟ੍ਰੇਨ ਵਿੱਚ ਕੀ ਕੀ ਮਤਲਬ ਫੈਸਿਲਿਟੀਆਂ ਨੇ ਤੇ ਕੀ ਉਸ ਟ੍ਰੇਨ ਵਿੱਚ ਰਸ਼ ਕਿੰਨਾ ਕੁ ਹੁੰਦਾ ਹੈ। ਵੈਸੇ ਤਾਂ ਇਸ ਰੂਟ ਤੇ ਤਕਰੀਬਨ ਕਾਫੀ ਟ੍ਰੇਨਾਂ ਬੰਦ ਹੋ ਚੁੱਕੀਆਂ ਨੇ, ਕਿਉਂਕਿ ਇੱਥੇ ਜਿਹੜਾ ਧੂਰੀ ਦਾ ਸਟੇਸ਼ਨ ਹੈ ਉਹਦਾ ਨਵੀਨੀਕਰਨ ਹੋ ਰਿਹਾ ਹੈ ਤੇ ਉਹਦੇ ਕਰਕੇ ਤਕਰੀਬਨ ਅੱਸੀ ਪਰਸੈਂਟ ਟ੍ਰੇਨਾਂ ਜੋ ਇਸ ਰੂਟ ਦੀਆਂ ਨੇ, ਜੋ ਅੰਬਾਲਾ ਬਠਿੰਡਾ ਲਾਈਨ ਦੀ ਟ੍ਰੇਨਾਂ ਨੇ, ਉਹ ਬੰਦ ਨੇ। ਬਟ Rishikesh ਜਿਹੜੀ ਟ੍ਰੇਨ ਹੈਗੀ ਹੈ, ਗੰਗਾਨਗਰ ਜਿਹੜੀ ਹੈ ਜਾਂਦੀ ਹੈ, ਇਸ ਟ੍ਰੇਨ ਦੀ ਇੰਨੀ ਵੈਲਿਊ ਹੈ ਕਿ ਇਸ ਟ੍ਰੇਨ ਨੂੰ ਹਲੇ ਬੰਦ ਨਹੀਂ ਕੀਤਾ ਗਿਆ, ਕਿਉਂਕਿ ਪਬਲਿਕ ਦੀ, ਯਾਤਰੀਆਂ ਦੀ ਡਿਮਾਂਡ ਕਰਕੇ ਇਸ ਟ੍ਰੇਨ ਨੂੰ ਬੰਦ ਨਹੀਂ ਕੀਤਾ ਗਿਆ। ਸੋ ਚੱਲਦੇ ਹਾਂ ਆਪਾਂ ਫਿਰ ਆਪਣੇ ਸਫ਼ਰ ਤੇ।
ਪਟਿਆਲੇ ਦਾ ਜਿਹੜਾ ਰੇਲਵੇ ਸਟੇਸ਼ਨ ਹੈ, ਉਹ ਕੁਛ ਟਾਈਮ ਪਹਿਲਾਂ ਹੀ ਜਿਹੜਾ ਇਹ ਰੈਨੋਵੇਟ ਹੋਇਆ ਹੈਗਾ ਅਤੇ ਕਾਫੀ ਵਧੀਆ ਇਹਦੀ ਬਿਲਡਿੰਗ ਹੈ ਅਤੇ ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਾਫੀ ਅੱਛੀ ਬਿਲਡਿੰਗ ਬਣੀ ਹੈ ਪਟਿਆਲੇ ਰੇਲਵੇ ਸਟੇਸ਼ਨ ਦੀ। ਅਤੇ ਜੋ ਇੱਥੇ ਇੱਕ ਪੁਰਾਣਾ, ਕਾਫੀ ਪੁਰਾਣਾ ਰੇਲਵੇ ਇੰਜਨ ਸੀ, ਉਹ ਸਾਈਡ 'ਤੇ ਖੜ੍ਹਾ ਹੈ, ਜੋ ਕਿ ਪਹਿਲਾਂ ਸੈਂਟਰ ਵਿੱਚ ਸੀਗਾ। ਬਾਕੀ ਸਾਫ਼ ਸਫਾਈ ਦਾ ਇੱਥੇ ਪੂਰਾ ਪ੍ਰਬੰਧ ਹੈ, ਬਹੁਤ ਵਧੀਆ ਇੱਥੇ ਸਾਫ਼ ਸਫਾਈ ਹੈ, ਤੁਸੀਂ ਦੇਖ ਸਕਦੇ ਹੋ। ਅਤੇ ਆਪਾਂ ਅੰਦਰ ਵੱਲ ਚੱਲਦੇ ਹਾਂ ਟਿਕਟ ਕਾਊਂਟਰ ਵੱਲ। ਟ੍ਰੇਨ ਨੂੰ ਹਾਲੇ ਟਾਈਮ ਕਾਫੀ ਹੈ, ਕਾਫੀ ਟਾਈਮ ਪਿਆ ਟ੍ਰੇਨ ਦਾ ਅਜੇ। ਸੋ ਇਸ ਕਰਕੇ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਹਾਲੇ ਟਿਕਟ ਕਾਊਂਟਰ 'ਤੇ ਜ਼ਿਆਦਾ ਰਸ਼ ਨਹੀਂ ਹੈਗਾ, ਕਿਉਂਕਿ ਟ੍ਰੇਨ ਵਿੱਚ ਹਾਲੇ ਅੱਧਾ ਪੌਣਾ ਘੰਟਾ ਟ੍ਰੇਨ ਦੇ ਆਉਣ ਦਾ ਪਿਆ, ਜ਼ਿਆਦਾ ਰਸ਼ ਨਹੀਂ ਹੈਗਾ। ਟ੍ਰੇਨ ਜਿਹੜਾ ਟਿਕਟ ਕਾਊਂਟਰ ਹੈ, ਆਰਾਮ ਨਾਲ ਟ੍ਰੇਨ ਦੀ ਟਿਕਟ ਮਿਲ ਸਕਦੀ ਹੈ। ਗੱਡੀਆਂ ਜਿਵੇਂ ਤੁਹਾਨੂੰ ਦੱਸਿਆ ਹੈ ਕਿ ਕਾਫੀ ਗੱਡੀਆਂ ਕੈਂਸਲ ਨੇ, ਸੋ ਇਸ ਟਾਈਮ ਸਿਰਫ ਦੋ ਤਿੰਨ ਟ੍ਰੇਨਾਂ ਹੀ ਨੇ, ਇੱਕ ਸ਼੍ਰੀ ਗੰਗਾਨਗਰ Rishikesh ਵਾਲੀ ਅਤੇ ਇੱਕ ਵੰਦੇ ਭਾਰਤ ਅਤੇ ਇੱਕ ਦਿੱਲੀ ਇੰਟਰਸਿਟੀ ਐਕਸਪ੍ਰੈਸ। ਸੋ ਆਪਾਂ ਅੰਦਰ ਚੱਲਦੇ ਹਾਂ ਪਲੇਟਫਾਰਮ ਵਾਲੀ ਸਾਈਡ। ਪਲੇਟਫਾਰਮ 'ਤੇ ਕਾਫੀ ਰਸ਼ ਹੈ, ਕਿਉਂਕਿ ਦੋ ਤਿੰਨ ਟ੍ਰੇਨਾਂ ਦਾ ਟਾਈਮ ਹੋ ਚੁੱਕਿਆ, ਇਕੱਠਾ ਹੀ ਹੈ ਟਾਈਮ। ਫਾਜ਼ਿਲਕਾ ਵਾਲੀ ਟ੍ਰੇਨ ਵੀ ਆਉਣੀ ਹੈ, ਜੋ ਕਿ ਅੱਜ ਡੇਢ ਘੰਟਾ ਲੇਟ ਹੈ, ਅਤੇ Rishikesh ਜਿਹੜੀ ਟ੍ਰੇਨ ਆਪਣੀ ਹੈਗੀ ਹੈ ਉਹ ਤਕਰੀਬਨ ਪੰਜ ਕੁ ਮਿੰਟ ਲੇਟ ਸੀ। ਅਤੇ ਬਾਕੀ ਵੰਦੇ ਭਾਰਤ ਟ੍ਰੇਨ ਦਾ ਵੀ ਆਉਣ ਦਾ ਟਾਈਮ ਹੋ ਚੁੱਕਿਆ। ਸੋ ਦੇਖਦੇ ਹਾਂ ਕਿ ਪਹਿਲਾਂ ਵੰਦੇ ਭਾਰਤ ਟ੍ਰੇਨ ਲੈਂਦੇ ਨੇ ਜਾਂ Rishikesh ਵਾਲੀ। ਪਟਿਆਲੇ ਦਾ ਜਿਹੜਾ ਸਟੇਸ਼ਨ ਹੈ ਉਹ ਅੰਦਰੋਂ ਵੀ ਸਾਰਾ ਪੂਰਾ ਵਧੀਆ ਮਤਲਬ ਬਣਾਇਆ ਗਿਆ ਕੁਛ ਟਾਈਮ ਪਹਿਲਾਂ ਹੀ।
ਟ੍ਰੇਨਾਂ ਬੰਦ ਹੋਣ ਕਰਕੇ ਤੁਹਾਨੂੰ ਇੱਥੇ ਜਿਹੜੀਆਂ ਚਾਹ ਪਾਣੀ ਦੀ ਰੇਹੜੀਆਂ ਜਿਹੜੀਆਂ ਹੈਗੀਆਂ ਨੇ, ਉਹ ਤੁਹਾਨੂੰ ਦੋ ਚਾਰ ਹੀ ਦੇਖਣ ਨੂੰ ਮਿਲਣਗੀਆਂ, ਕਿਉਂਕਿ ਟ੍ਰੇਨਾਂ ਬੰਦ ਨੇ, ਸਵਾਰੀ ਘੱਟ ਹੈ। ਸੋ ਇਸ ਕਰਕੇ ਦੋ ਚਾਰ ਰੇਹੜੀਆਂ ਹੀ ਇੱਥੇ ਤੁਹਾਨੂੰ ਖਾਣ ਪੀਣ ਦੀਆਂ ਮਿਲਣਗੀਆਂ।
ਟ੍ਰੇਨ ਆਪਣੀ ਦਸ ਪੰਦਰਾਂ ਮਿੰਟ ਲੇਟ ਹੋ ਚੁੱਕੀ ਹੈ। ਵੈਸੇ ਤਾਂ ਟ੍ਰੇਨ ਦਾ ਜਿਹੜਾ ਟਾਈਮ ਇੱਥੇ ਹੈਗਾ, ਰਾਈਟ ਟਾਈਮ, ਉਹ ਸੱਤ ਵੱਜ ਕੇ ਤਿੰਨ ਮਿੰਟ ਦਾ ਹੈ, ਪਰ ਵੰਦੇ ਭਾਰਤ ਜਿਹੜੀ ਟ੍ਰੇਨ ਹੈ, ਜਿਹੜੀ ਦਿੱਲੀ ਤੋਂ ਚੱਲ ਕੇ ਫਿਰੋਜ਼ਪੁਰ ਜਾਂਦੀ ਹੈ, ਉਹਦੇ ਕਰਕੇ ਆਪਣੀ ਟ੍ਰੇਨ ਨੂੰ ਪਿੱਛੇ ਜਿਹੜਾ ਸਟੇਸ਼ਨ ਹੈ ਉੱਥੇ ਰੋਕਿਆ ਗਿਆ। ਸੋ ਪਹਿਲਾਂ ਵੰਦੇ ਭਾਰਤ ਆਏਗੀ, ਉਸ ਤੋਂ ਬਾਅਦ ਆਪਣੀ ਜਿਹੜੀ ਇੱਕ ਸੌ ਅੜਤਾਲੀ ਸੋਲਾਂ ਟ੍ਰੇਨ ਹੈ ਉਹ ਆਏਗੀ। ਜੇ ਮੈਂ ਰਸ਼ ਦੀ ਗੱਲ ਕਰਾਂ ਤਾਂ ਸਟੇਸ਼ਨ ਤੇ ਰਸ਼ ਇੰਨਾ ਕੁ ਜ਼ਿਆਦਾ ਹੈ। ਅਸਲ 'ਚ ਟ੍ਰੇਨਾਂ ਬੰਦ ਹੋਣ ਕਰਕੇ, ਕਿਉਂਕਿ ਦੁਪਹਿਰ ਦੇ ਟਾਈਮ ਇੱਥੇ ਕੋਈ ਟ੍ਰੇਨਾਂ ਨਹੀਂ ਹੈਗੀਆਂ, ਸੋ ਜਿਹੜੀਆਂ ਦੋ ਗੱਡੀਆਂ ਸਵੇਰੇ ਆਉਂਦੀਆਂ ਨੇ, ਦਿੱਲੀ ਵਾਲੀ ਤੇ ਗੰਗਾਨਗਰ ਹਰਿਦੁਆਰ ਵਾਲੀ, ਤੇ ਸ਼ਾਮ ਨੂੰ ਉਹੀ ਦੋਨੋਂ ਗੱਡੀਆਂ ਵਾਪਸ ਮੁੜਦੀਆਂ ਨੇ। ਉਹਦੇ ਕਰਕੇ ਇੱਥੇ ਰਸ਼ ਬਹੁਤ ਜ਼ਿਆਦਾ ਅੱਜ। ਸੋ ਤੁਸੀਂ ਦੇਖ ਸਕਦੇ ਹੋ ਵੰਦੇ ਭਾਰਤ ਨੂੰ ਐਂਟਰੀ ਦਿੱਤੀ ਗਈ ਹੈ ਤੇ ਜਿਹੜੀ Rishikesh ਗੰਗਾਨਗਰ ਜਿਹੜੀ ਇੰਟਰਸਿਟੀ ਹੈਗੀ ਹੈ, ਉਹਨੂੰ ਪਿਛਲੇ ਸਟੇਸ਼ਨ ਤੇ ਰੋਕਿਆ ਗਿਆ ਤੇ ਇਹ ਟ੍ਰੇਨ ਜਾਏਗੀ। ਇਸ ਤੋਂ ਬਾਅਦ ਤਕਰੀਬਨ ਪੰਜ ਦਸ ਮਿੰਟ ਬਾਅਦ ਜਿਹੜੀ ਟ੍ਰੇਨ ਆਏਗੀ ਆਪਣੀ ਵੰਦੇ ਭਾਰਤ, ਜਿਹੜੀ ਇਸ ਰੂਟ ਤੇ ਨਵੀਂ ਗੱਡੀ ਚੱਲੀ ਹੈ ਫਿਰੋਜ਼ਪੁਰ ਦਿੱਲੀ। ਇਸ ਟ੍ਰੇਨ ਦਾ ਬਲੌਗ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ ਪਹਿਲਾਂ। ਆਪਾਂ ਨੇ ਪਟਿਆਲੇ ਤੋਂ ਦਿੱਲੀ ਦਾ ਸਫ਼ਰ ਕੀਤਾ ਸੀ। ਤਕਰੀਬਨ ਦੋ ਮਿੰਟ ਦਾ ਸਟਾਪੇਜ ਇੱਥੇ ਤੇ ਉਸ ਤੋਂ ਬਾਅਦ ਇਹ ਟ੍ਰੇਨ ਚੱਲੇਗੀ ਤਾਂ ਆਪਣੀ ਲਾਈਨ ਖਾਲੀ ਹੋਏਗੀ, ਤਾਂ ਉਸ ਤੋਂ ਬਾਅਦ ਇੱਕ ਸੌ ਅੜਤਾਲੀ ਸੋਲਾਂ ਜਿਹੜੀ ਆਪਣੀ Rishikesh ਗੰਗਾਨਗਰ ਟ੍ਰੇਨ ਹੈ ਉਹ ਆਏਗੀ। ਵੰਦੇ ਭਾਰਤ ਟ੍ਰੇਨ ਵੀ ਕਾਫੀ ਵਧੀਆ ਇੱਥੋਂ ਸਵਾਰੀ ਇਹਨੂੰ ਪੈ ਰਹੀ ਹੈ। ਸੋ ਕੁੱਲ ਮਿਲਾ ਕੇ ਵਧੀਆ ਗੱਡੀ ਨਿਕਲੀ ਇਸ ਰੂਟ ਤੇ ਤੇ ਕਾਫੀ ਕਾਮਯਾਬ ਹੋਈ ਹੈ ਇਸ ਗੱਡੀ। ਦੋ ਮਿੰਟ ਦੇ ਸਟਾਪੇਜ ਤੋਂ ਬਾਅਦ ਵੰਦੇ ਭਾਰਤ ਜੋ ਕਿ ਫਿਰੋਜ਼ਪੁਰ ਨੂੰ ਰਵਾਨਾ ਹੋਈ ਹੈ ਪਟਿਆਲਾ ਸਟੇਸ਼ਨ ਤੋਂ, ਤੇ ਇਸ ਤੋਂ ਪੰਜ ਕੁ ਮਿੰਟ ਬਾਅਦ ਆਪਣੀ ਟ੍ਰੇਨ Rishikesh ਗੰਗਾਨਗਰ ਆ ਜਾਏਗੀ। ਫਾਈਨਲੀ ਇੱਕ ਸੌ ਅੜਤਾਲੀ ਸੋਲਾਂ Rishikesh ਗੰਗਾਨਗਰ ਦੀ ਜਿਹੜੀ ਅਨਾਉਂਸਮੈਂਟ ਹੈ ਉਹ ਪਟਿਆਲਾ ਸਟੇਸ਼ਨ ਤੇ ਕੀਤੀ ਗਈ ਹੈ ਤੇ ਤਕਰੀਬਨ ਦੋ ਮਿੰਟ ਦੇ ਵਿੱਚ ਜਿਹੜੀ ਟ੍ਰੇਨ ਹੈ ਉਹ ਪਟਿਆਲੇ ਸਟੇਸ਼ਨ ਤੇ ਐਂਟਰ ਹੋ ਜਾਏਗੀ।
ਇਸ ਤੋਂ ਪਹਿਲਾਂ ਇੱਕ ਟ੍ਰੇਨ ਦਾ ਟਾਈਮ ਹੈਗਾ ਜਿਹੜੀ ਚੌਦਾਂ ਪੰਜ ਸੌ ਸੱਤ, ਜੋ ਕਿ ਦਿੱਲੀ ਤੋਂ ਚੱਲ ਕੇ ਫਾਜ਼ਿਲਕਾ ਜਾਂਦੀ ਹੈ, ਉਹ ਟ੍ਰੇਨ ਅੱਜ ਡੇਢ ਘੰਟਾ ਲੇਟ ਹੈ। ਵੈਸੇ ਉਸ ਟ੍ਰੇਨ ਦਾ ਜਿਹੜਾ ਟਾਈਮ ਹੈ ਵੰਦੇ ਭਾਰਤ ਤੋਂ ਵੀ ਪਹਿਲਾਂ ਦਾ ਹੈ, ਪਰ ਅੱਜ ਉਹ ਟ੍ਰੇਨ Rishikesh ਗੰਗਾਨਗਰ ਟ੍ਰੇਨ ਤੋਂ ਬਾਅਦ ਆਏਗੀ। ਇਸ ਕਰਕੇ ਸਟੇਸ਼ਨ ਤੇ ਜਿਹੜੀ ਰਸ਼ ਹੈ, ਜਿਹੜਾ ਸਵਾਰੀ ਹੈ, ਉਹ ਦੋਨੇ ਟ੍ਰੇਨਾਂ ਦੀ ਇਕੱਠੀ ਹੋ ਚੁੱਕੀ ਹੈ। ਪੂਰੇ ਅੱਧੇ ਘੰਟੇ ਲੇਟ ਤੋਂ ਬਾਅਦ ਜਿਹੜੀ ਟ੍ਰੇਨ ਹੈ ਉਹ ਪਟਿਆਲੇ ਸਟੇਸ਼ਨ ਤੇ ਪਹੁੰਚੀ ਹੈ। ਵੈਸੇ ਤਾਂ ਟ੍ਰੇਨ ਜਿਹੜੀ ਹੈਗੀ ਹੈ ਰਾਈਟ ਟਾਈਮ ਚੱਲ ਰਹੀ ਸੀ, ਪਰ ਵੰਦੇ ਭਾਰਤ ਟ੍ਰੇਨ ਕਰਕੇ ਇਸ ਨੂੰ ਜਿਹੜਾ ਪਿਛਲੇ ਸਟੇਸ਼ਨ ਤੇ ਰੋਕਿਆ ਗਿਆ ਤੇ ਤਕਰੀਬਨ ਅੱਧੇ ਘੰਟੇ ਬਾਅਦ, ਅੱਧਾ ਘੰਟਾ ਲੇਟ ਜਿਹੜੀ ਟ੍ਰੇਨ ਹੈਗੀ ਹੈ ਉਹ ਆਪਣੀ ਪਟਿਆਲਾ ਸਟੇਸ਼ਨ ਤੇ ਪਹੁੰਚੀ ਹੈ। ਤੇ ਰਸ਼ ਦੀ ਜੇ ਮੈਂ ਗੱਲ ਕਰਾਂ, ਰਸ਼ ਇਸ ਟ੍ਰੇਨ ਵਿੱਚ ਅਸੀਂ ਕਈ ਸਾਲਾਂ ਤੋਂ ਦੇਖਦੇ ਆ ਰਹੇ ਹਾਂ, ਬਹੁਤ ਬੁਰਾ ਹਾਲ ਹੁੰਦਾ ਇਸ ਟ੍ਰੇਨ ਵਿੱਚ, ਕਿਉਂਕਿ ਇਸ ਟ੍ਰੇਨ ਵਿੱਚ ਜਿਹੜੇ ਜਨਰਲ ਡੱਬੇ ਨੇ ਉਹ ਬਹੁਤ ਘੱਟ ਨੇ। ਤੁਸੀਂ ਦੇਖ ਸਕਦੇ ਹੋ ਕਿ ਦੋ ਡੱਬੇ ਅਗਲੇ ਪਾਸੇ ਨੇ ਤੇ ਤਿੰਨ ਡੱਬੇ ਜਿਹੜੇ ਹੈਗੇ ਨੇ ਜਨਰਲ ਦੇ ਉਹ ਉਹ ਗਾਰਡ ਵਾਲੀ ਸਾਈਡ ਹੁੰਦੇ ਨੇ, ਬਾਕੀ ਇਹਦੇ ਵਿੱਚ ਸਲੀਪਰ ਤੇ ਏਸੀ ਜ਼ਿਆਦਾ ਨੇ। ਰਸ਼ ਦੀ ਮੈਂ ਜੇ ਗੱਲ ਤੁਹਾਨੂੰ ਪਹਿਲਾਂ ਕਿਹਾ ਸੀ ਮੈਨੇ, ਰਸ਼ ਇਸ ਟ੍ਰੇਨ ਵਿੱਚ ਇੰਨਾ ਕੁ ਜ਼ਿਆਦਾ ਹੈ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਸਵਾਰੀਆਂ ਦਾ ਬਹੁਤ ਬੁਰਾ ਹਾਲ ਹੈ। ਸੋ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਜਿਹੜੇ ਜਨਰਲ ਡੱਬੇ ਨੇ ਉਹ ਤਿੰਨ ਹੈਗੇ ਨੇ, ਉਹ ਪਿਛਲੇ ਸਾਈਡ ਨੇ ਤੇ ਦੋ ਡੱਬੇ ਜਨਰਲ ਦੇ ਅਗਲੇ ਸਾਈਡ ਨੇ। ਸੋ ਸਵਾਰੀਆਂ ਜਿਹੜੀਆਂ ਸੀਗੀਆਂ ਉਹ ਸਟੇਸ਼ਨ ਤੇ ਅੱਗੇ ਪਿੱਛੇ ਖੜੀਆਂ ਸੀਗੀਆਂ, ਸੋ ਉਹਨਾਂ ਨੂੰ ਹੁਣ ਪਤਾ ਲੱਗਿਆ ਤੇ ਉਹ ਆਪਣੇ ਆਪਣੇ ਜਿਹੜੇ ਡੱਬਿਆਂ ਵੱਲ, ਜਿਹੜੇ ਜਨਰਲ ਡੱਬਿਆਂ ਵੱਲ ਭੱਜਦੇ ਹੋਏ। ਆਪਾਂ ਕੋਸ਼ਿਸ਼ ਕੀਤੀ ਸੀ ਜਨਰਲ ਡੱਬੇ 'ਚ ਜਾਣ ਦੀ, ਪਰ ਜਨਰਲ ਡੱਬੇ 'ਚ ਤਾਂ ਬਹੁਤ ਬੁਰਾ ਹਾਲ ਸੀ। ਸੋ ਟ੍ਰੇਨ ਆਪਣੀ ਚੱਲਣ ਵਾਲੀ ਸੀ, ਇਸ ਕਰਕੇ ਆਪਾਂ ਸਲੀਪਰ ਡੱਬੇ ਵੱਲ ਹੀ ਚੱਲਦੇ ਹਾਂ।
ਸਾਰੇ ਸਲੀਪਰ ਬਾਬਾ ਦੇਖ, ਬਾਬਾ ਚੜ ਗਿਆ। ਸਲੀਪਰ ਨੂੰ ਕਿਹਾ ਕਿਰਾਂ ਚੜੋ, ਬਾਅਦ ਵਿੱਚ ਦੇਖਾਂਗੇ ਕਿੱਥੇ ਉਤਰਨਾ। ਤਾੜਿਆ ਹੈਗਾ ਤੇਰੇ ਵਾਲਾ।
ਤਕਰੀਬਨ ਦੋ ਮਿੰਟ ਦੇ ਸਟਾਪੇਜ ਤੋਂ ਬਾਅਦ ਟ੍ਰੇਨ ਪਟਿਆਲਾ ਚੱਲੀ ਹੈ ਤੇ ਰਸਤੇ ਵਿੱਚ ਸਿਰਫ ਇੱਕ ਨਾਭਾ ਸਟਾਪੇਜ ਆਏਗਾ ਤੇ ਉਸ ਤੋਂ ਬਾਅਦ Dhuri. Rishikesh ਗੰਗਾਨਗਰ ਟ੍ਰੇਨ ਜਾਣ ਤੋਂ ਬਾਅਦ ਵੀ ਤੁਸੀਂ ਦੇਖ ਸਕਦੇ ਹੋ ਕਿ ਸਟੇਸ਼ਨ ਦਾ ਹਾਲ ਕੀ ਹੈ। ਸਟੇਸ਼ਨ ਤੇ ਹਾਲੇ ਵੀ ਇੱਥੇ ਰਸ਼ ਬਹੁਤ ਜ਼ਿਆਦਾ ਹੈ। ਜਿਵੇਂ ਤੁਹਾਨੂੰ ਦੱਸਿਆ ਸੀ ਕਿ ਫਾਜ਼ਿਲਕਾ ਜਿਹੜੀ ਦਿੱਲੀ ਟ੍ਰੇਨ ਹੈ ਉਹ ਅੱਜ ਤਕਰੀਬਨ ਦੋ ਘੰਟੇ ਲੇਟ ਹੈ। ਸੋ ਉਸ ਕਰਕੇ ਜਿਹੜੀ ਇਹ ਸਵਾਰੀ ਹੈ ਉਹ ਫਾਜ਼ਿਲਕਾ ਵਾਲੀ ਟ੍ਰੇਨ ਦੀ ਸਵਾਰੀ ਹੈ, ਉਹਦੀ ਵੇਟ ਕਰ ਰਹੀ ਹੈ।
ਇਹ ਪਟਿਆਲੇ ਦਾ ਜਿਹੜਾ ਮਾਲ ਰੋਡ ਹੈ, ਕਾਫੀ ਫੇਮਸ ਹੈ। ਤੇ ਇਹ ਜਿਹੜੀ ਮਾਰਕੀਟ ਹੈ, ਇਹ ਤਿੱਬਤੀ ਮਾਰਕੀਟ ਹੈ। ਇਹਦਾ ਵੀ ਤੁਹਾਨੂੰ ਕਦੇ ਬਲੌਗ ਦਿਖਾਵਾਂਗੇ ਆਪਾਂ। ਤੇ ਕਾਫੀ ਫੇਮਸ ਜਿਹੜਾ ਇਹ ਰੋਡ ਹੈ, ਇਹ ਸਿੱਧਾ ਅੱਗੇ ਕਾਲੀ ਮਾਤਾ ਮੰਦਿਰ ਜਾਂਦਾ ਹੈ। ਜਨਰਲ ਡੱਬੇ 'ਚ ਰਸ਼ ਹੋਣ ਕਰਕੇ ਕਾਫੀ ਸਵਾਰੀਆਂ ਸਲੀਪਰ ਕੰਪਾਰਟਮੈਂਟ ਵਿੱਚ ਆ ਚੁੱਕੀਆਂ ਨੇ। ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ, ਇਸ ਰੂਟ ਦੀ ਕਾਫੀ ਬਿਜ਼ੀ ਟ੍ਰੇਨ ਹੈ ਇਹ। ਸੋ ਤੁਸੀਂ ਦੇਖ ਸਕਦੇ ਹੋ ਸਵਾਰੀਆਂ ਦਾ ਕਿੰਨਾ ਬੁਰਾ ਹਾਲ ਹੈ ਇਸ ਟ੍ਰੇਨ ਦਾ। ਸਿਰਫ ਦੋ ਡੱਬੇ ਪਿੱਛੇ ਨੇ ਤੇ ਤਿੰਨ ਡੱਬੇ ਜਨਰਲ ਦੇ ਅੱਗੇ ਨੇ। ਸੋ ਸਵਾਰੀਆਂ ਨੂੰ ਜਿੱਥੇ ਜਿੱਥੇ ਸੀਟ ਮਿਲਦੀ ਹੈ, ਸਵਾਰੀਆਂ ਵਿਚਾਰੀਆਂ ਆਪਣੇ ਆਪਣੇ ਸੀਟਾਂ ਤੇ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਨੇ। ਬਾਈ ਕਹਿੰਦਾ ਮੈਨੂੰ ਗਰਮੀ ਲੱਗਦੀ ਹੈ। ਬਾਈ ਨੇ ਖਿੜਕੀ ਖੋਲ ਕੇ ਆਪਣਾ ਖਿੜਕੀ 'ਚ ਬੈਠਾ ਆਰਾਮ ਨਾਲ। ਬਾਈ, ਗਰਮੀ ਲੱਗਦੀ ਹੈ ਤੈਨੂੰ? ਗਰਮੀ ਲੱਗਦੀ ਹੈ?
ਬੜੇ ਥੱਕ ਗਏ, ਕੀ ਕਰੀਏ।
ਅੱਛਾ, ਖੜੇ ਥੱਕ ਗਏ ਹੈ, ਸੀਟਾਂ ਨਹੀਂ ਹੈਗੀਆਂ ਨਾ ਗੱਡੀ 'ਚ।
ਹੋਰ ਜੀ।
ਹਾਂਜੀ ਹਾਂ, ਲੱਭ ਲਓ ਸੀਟਾਂ ਮੁੰਡਿਓ, ਲੱਭ ਲਓ ਸੀਟਾਂ।
ਫੋਟੋ ਵਾਲੀ ਚਾਹੀਦੀ ਹੈ।
ਤਕਰੀਬਨ ਪੱਚੀ ਕੁ ਮਿੰਟ ਦੇ ਸਫ਼ਰ ਤੋਂ ਬਾਅਦ ਜਿਹੜੀ ਟ੍ਰੇਨ ਆਪਣੀ ਹੈਗੀ ਆ, ਉਹ ਨਾਭੇ ਪਹੁੰਚ ਚੁੱਕੀ ਹੈ। ਤੇ ਨਾਭੇ ਦੇ ਵਿੱਚ ਜਿਹੜੀ ਸਵਾਰੀਆਂ ਦਾ ਠੀਕ ਠਾਕ ਹੀ ਹੈ, ਇੱਥੇ ਜ਼ਿਆਦਾ ਰਸ਼ ਨਹੀਂ ਹੈਗਾ ਜਿੱਦਾਂ ਆਪਾਂ ਪਟਿਆਲੇ ਦੇਖਿਆ ਸੀਗਾ।
ਕੁਝ ਅੱਜ ਸੰਡੇ ਹੋਣ ਕਰਕੇ ਵੀ ਰਸ਼ ਘੱਟ ਹੈ, ਅਦਰਵਾਈਜ਼ ਬਾਕੀ ਦਿਨਾਂ ਵਿੱਚ ਇਸ ਟ੍ਰੇਨ ਵਿੱਚ ਕਾਫੀ ਰਸ਼ ਹੁੰਦਾ ਹੈ ਡੇਲੀ ਪੈਸੇਂਜਰ ਦਾ ਅਤੇ ਜੋ ਸਰਵਿਸ ਕਰਦੇ ਨੇ। ਸ਼ਨੀਵਾਰ ਨੂੰ ਤਾਂ ਪੈਰ ਰੱਖਣ ਦੀ ਜਗ੍ਹਾ ਨਹੀਂ ਮਿਲਦੀ।
ਤਕਰੀਬਨ ਦੋ ਮਿੰਟ ਦੇ ਸਟਾਪੇਜ ਤੋਂ ਬਾਅਦ ਟ੍ਰੇਨ ਨਾਭੇ ਤੋਂ ਚੱਲੀ ਤੇ ਨਾਭੇ ਤੋਂ ਚੱਲ ਕੇ ਸਿਰਫ Dhuri ਖੜਨੀ ਹੈ ਇਹ।
ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ Dhuri ਦੇ ਜਿਹੜਾ ਰੇਲਵੇ ਸਟੇਸ਼ਨ ਹੈ ਉਹਦਾ ਨਵੀਨੀਕਰਨ ਚੱਲ ਰਿਹਾ। ਸੋ ਤੁਸੀਂ ਦੇਖ ਸਕਦੇ ਹੋ Dhuri ਦੇ ਜਿਹੜੇ ਸਟੇਸ਼ਨ ਦਾ ਹਾਲ, ਤਕਰੀਬਨ ਸਾਰੇ ਪਾਸੇ ਸਟੇਸ਼ਨ 'ਤੇ ਕੰਮ ਚੱਲ ਰਿਹਾ। ਸੋ ਗੱਡੀਆਂ ਦੀ ਜਿਹੜੀ ਆਵਾਜਾਈ ਹੈ ਉਹ ਵੀ ਬੰਦ ਕੀਤੀ ਗਈ ਹੈ ਅਤੇ ਕੁਛ ਜੋ ਟ੍ਰੇਨਾਂ ਚੱਲ ਰਹੀਆਂ ਨੇ ਉਹਨਾਂ ਨੂੰ ਕਾਫੀ ਸਲੋਅ ਇੱਥੇ ਐਂਟਰ ਕੀਤਾ ਜਾਂਦਾ ਹੈ। ਫਾਈਨਲੀ ਇੱਕ ਘੰਟਾ ਦਸ ਮਿੰਟ ਦੇ ਸਫ਼ਰ ਤੋਂ ਬਾਅਦ ਆਪਾਂ Dhuri ਦੇ ਜਿਹੜੇ ਰੇਲਵੇ ਸਟੇਸ਼ਨ 'ਤੇ ਪਹੁੰਚੇ ਹਾਂ। ਸਫ਼ਰ ਵੈਸੇ ਪੰਜਾਹ ਕੁ ਮਿੰਟ ਦਾ ਹੁੰਦਾ ਹੈ, ਪਰ ਕੁਛ ਟਰੈਕ 'ਤੇ ਕੰਮ ਚੱਲ ਰਿਹਾ ਅਤੇ ਕੁਛ ਸਟੇਸ਼ਨ 'ਤੇ ਕੰਮ ਚੱਲ ਰਿਹਾ, ਉਹਦੇ ਕਰਕੇ ਜਿਹੜਾ ਸਫ਼ਰ ਹੈ ਉਹ ਇੱਕ ਘੰਟਾ ਦਸ ਮਿੰਟ ਦਾ ਲੱਗਿਆ ਪਟਿਆਲੇ ਤੋਂ Dhuri ਦਾ।
ਧੂਰੀ ਸਟੇਸ਼ਨ ਜੰਕਸ਼ਨ ਹੋਣ ਕਰਕੇ ਇੱਥੋਂ ਤੁਹਾਨੂੰ ਕਾਫੀ ਸਾਈਡ ਦੀਆਂ ਟ੍ਰੇਨਾਂ ਮਿਲ ਜਾਣਗੀਆਂ, ਜਿਵੇਂ ਲੁਧਿਆਣੇ ਸਾਈਡ ਦੀਆਂ, ਹਿਸਾਰ ਸਾਈਡ ਦੀਆਂ, ਜੈਪੁਰ ਸਾਈਡ ਜਾਂ ਆਪਣਾ ਲੁਧਿਆਣਾ ਤੋਂ ਅੱਗੇ ਅੰਮ੍ਰਿਤਸਰ ਸਾਈਡ। ਧੂਰੀ ਤੋਂ ਜੰਕਸ਼ਨ ਹੋਣ ਕਰਕੇ ਇੱਥੇ ਤੁਹਾਨੂੰ ਸਾਰੀਆਂ ਟ੍ਰੇਨਾਂ ਮਿਲ ਜਾਣਗੀਆਂ। ਫਿਲਹਾਲ ਤਾਂ ਦੋ ਮਹੀਨੇ ਲਈ ਤਕਰੀਬਨ ਲੁਧਿਆਣੇ ਸਾਈਡ ਦੀਆਂ, ਹਿਸਾਰ ਸਾਈਡ ਦੀਆਂ ਸਾਰੀਆਂ ਟ੍ਰੇਨਾਂ ਇੱਥੋਂ ਬੰਦ ਨੇ ਅਤੇ ਉਸ ਤੋਂ ਬਾਅਦ 'ਚ ਤੁਸੀਂ ਜਿੱਥੇ ਮਰਜ਼ੀ ਜਾ ਸਕਦੇ ਹੋ। ਧੂਰੀ ਰੇਲਵੇ ਸਟੇਸ਼ਨ ਦਾ ਜਿਹੜਾ ਬਾਹਰਲਾ ਪਾਸਾ ਹੈ, ਇਹ ਤਕਰੀਬਨ ਕੰਪਲੀਟ ਹੋ ਚੁੱਕਿਆ, ਨਵੀਂ ਬਿਲਡਿੰਗ ਜੋ ਤਿਆਰ ਹੋਈ ਹੈ। ਅਤੇ ਧੂਰੀ ਦੇ ਅੰਦਰਲੇ ਸਾਈਡ ਜੋ ਪਲੇਟਫਾਰਮ ਨੇ ਜਿਹੜੇ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ ਅਤੇ ਹੁਣ ਦੋ ਪਲੇਟਫਾਰਮ ਨਵੇਂ ਬਣੇ ਨੇ ਚਾਰ ਅਤੇ ਪੰਜ, ਉਹਨਾਂ ਦਾ ਹਾਲੇ ਕੰਮ ਚੱਲ ਰਿਹਾ। ਇਹ ਬਾਹਰਲੋਂ ਤੁਸੀਂ ਦੇਖ ਸਕਦੇ ਹੋ, ਬਾਹਰੋਂ ਬਿਲਡਿੰਗ ਸਾਰੀ ਨਵੀਂ ਬਣ ਚੁੱਕੀ ਹੈ। ਇਹ ਕੁਛ ਸਾਲ, ਕੁਛ ਟਾਈਮ ਪਹਿਲਾਂ ਹੀ ਹੋਈ ਹੈ।
ਰਸਤੇ ਵਿੱਚ ਟਰੈਕ ਤੇ ਪੂਰਾ ਕੰਮ ਚੱਲ ਰਿਹਾ ਸੀ, ਸੋ ਇਹਦੇ ਕਰਕੇ ਜਿਹੜੀ ਟ੍ਰੇਨ ਹੈ ਉਹ ਕਾਫੀ ਸਲੋ ਆਈ ਤੇ ਤਕਰੀਬਨ ਸਵਾ ਘੰਟੇ ਵਿੱਚ ਪਟਿਆਲੇ ਤੋਂ ਧੂਰੀ ਦਾ ਇਹਨਾਂ ਨੇ ਟਾਈਮ ਲਿੱਤਾ ਟ੍ਰੇਨ ਨੇ। ਸੋ ਇਹ ਸੀ ਆਪਣਾ ਅੱਜ ਦਾ ਬਲੌਗ ਤੇ ਨਵੇਂ ਸਫ਼ਰ ਤੇ ਨਵੇਂ ਬਲੌਗ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ।